ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਜਲੰਧਰ ਨਜ਼ਦੀਕ ਮਾਨਯੋਗ ਸ਼੍ਰੀ ਅਮਨਪਾਲ ਸਿੰਘ ਐਸਡੀਐਮ ਫਿਲੌਰ ਅਤੇ ਸ਼੍ਰੀਮਤੀ ਸੁਨੀਤਾ ਖਿੱਲਨ ਨਾਇਬ ਤਹਿਸੀਲਦਾਰ ਫਿਲੌਰ ਵੱਲੋਂ ਸਵੀਪ ਪ੍ਰੋਗਰਾਮ ਇਸ ਵਾਰ ਸੱਤਰ ਪਾਰ ਕਰਵਾਇਆ ਗਿਆ, ਜਿਸ ਵਿੱਚ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਸੁਸ਼ੀਲਾ ਕੁਮਾਰੀ ਜੀ ਦੀ ਦੇਖ ਰੇਖ ਹੇਠ ਸਕੂਲ ਵਿਦਿਆਰਥਣਾਂ ਨੇ ਵੋਟਾਂ ਨਾਲ ਸੰਬੰਧਿਤ ਬੋਲੀਆਂ ਤੇ ਗਿੱਧਾ ਪਾ ਕੇ ਇਲਾਕਾ ਨਿਵਾਸੀਆਂ ਨੂੰ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਹੁੰਮ ਹੁਮਾ ਕੇ ਵੋਟਾਂ ਪਾਉਣ ਲਈ ਪ੍ਰੇਰਿਤ ਕੀਤਾ। Principal Satwinderpal Singh, SVEEP nodal incharge Phillaur ਅਤੇ ਸ਼੍ਰੀ ਹਰਜੀਤ ਬਾਵਾ ਜੀ ਵੱਲੋਂ ਇਲਾਕਾ ਨਿਵਾਸੀਆਂ, ਸਮੂਹ ਐਸਡੀਐਮ ਦਫ਼ਤਰ ਸਟਾਫ, ਸਕੂਲ ਵਿਦਿਆਰਥਣਾਂ ਨੂੰ ਵੋਟਰ ਸਹੁੰ ਚੁਕਾਉਣ ਉਪਰੰਤ ਇੱਕ ਜੂਨ ਨੂੰ ਹੁੰਮ ਹੁਮਾ ਕੇ ਵੋਟਾਂ ਪਾਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਨੀਰਜ ਕੁਮਾਰ ਐਸਐਚਓ ਫਿਲੌਰ ਨੇ ਸ਼ਿਰਕਤ ਕੀਤੀ। ਸਕੂਲ ਦੇ ਸਟਾਫ ਮੈਂਬਰ ਇੰਦਰਜੀਤ ਕੁਮਾਰ, ਹਰੀਕਿਸ਼ਨ, ਮਨੋਹਰ ਲਾਲ, ਰਜੀਆ, ਅਨੁਪਮ, ਪੂਨਮ ਨਈਅਰ, ਸੁਨੀਤਾ ਥਾਪਰ, ਲਵਲੀ, ਸਿੰਪੀ ਰਾਣੀ, ਮਨਦੀਪ ਕੌਰ, ਮਧੂਬਾਲਾ, ਗੁਰਬਖਸ਼ ਕੌਰ, ਸ਼੍ਰੀਮਤੀ ਰਾਧਾ, ਸੁਰਿੰਦਰਪਾਲ ਸਿੰਘ, ਦਵਿੰਦਰ ਸਿੰਘ, ਕੋਮਲ ਅਤੇ ਬਾਕੀ ਸਟਾਫ ਮੈਂਬਰ ਹਾਜ਼ਰ ਹੋਏ।
ਉਸ ਬਾਰੇ ਆਪਣਾ ਰਾਈਟ ਹੈਂਡ ਬਾਹਰ ਕੱਢ ਲਓ।
ਸਰ, ਆਓ ਜੀ, ਆਓ।
ਦਾ ਨਿਵਾਸੀ ਭਾਰਤ ਦੇ ਲੋਕਤੰਤਰ ਵਿੱਚ ਵਿਸ਼ਵਾਸ ਰੱਖਦੇ ਹੋਏ ਆਪਣੀ ਵੋਟ ਦਾ ਨਿਰਵਾਹ ਬਿਨਾਂ ਜਾਤ ਪਾਤ, ਧਰਮ ਅਤੇ ਲੋਭ ਲਾਲਚ ਤੋਂ ਉੱਪਰ ਉੱਠ ਕੇ ਕਰਾਂਗਾ। ਜੈ ਹਿੰਦ।
ਸਾਡੀ ਮਰਜ਼ੀ, ਵੋਟਾਂ ਪਾਉਣਗੀਆਂ ਸ਼ਹਿਰ ਦੀਆਂ ਵੋਟਾਂ ਪਾਉਣਗੀਆਂ, ਸ਼ਹਿਰ ਦੀਆਂ ਵੋਟਾਂ ਪਾਉਣਗੀਆਂ। ਸਾਡੀ ਮਰਜ਼ੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤੂੜੀ। ਚੋਣ ਕਮਿਸ਼ਨ ਦਾ ਸੁਨੇਹਾ, ਵੋਟ ਸਭ ਨੇ ਪਾਉਣੀ, ਸੁਨੇਹਾ ਡੀਸੀ ਦਾ, ਵੋਟ ਸਭ ਨੇ ਪਾਉਣੀ, ਸੁਨੇਹਾ ਐਸਡੀਐਮ ਦਾ, ਵੋਟ ਸਭ ਨੇ ਪਾਉਣੀ, ਸੁਨੇਹਾ ਐਸਡੀਐਮ ਦਾ, ਵੋਟ ਸਭ ਨੇ ਪਾਉਣੀ, ਐਸਡੀਐਮ ਦਾ, ਵੋਟ ਸਭ ਨੇ ਪਾਉਣੀ। ਮੈਂ ਬਰਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤਾਰਾਂ। ਮੈਂ ਬਰਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਤਾਰਾਂ। ਵੋਟਾਂ ਪਾਉਣਗੀਆਂ ਦੀਆਂ ਮੁਟਿਆਰਾਂ, ਵੋਟਾਂ ਪਾਉਣਗੀਆਂ ਦੀਆਂ ਮੁਟਿਆਰਾਂ, ਵੋਟਾਂ ਪਾਉਣਗੀਆਂ ਦੀਆਂ ਮੁਟਿਆਰਾਂ। ਇੱਕ ਇੱਕ ਕਰਕੇ ਵੋਟਾਂ ਪਾ ਕੇ ਵੰਡੀਆਂ ਕਈ ਹਜ਼ਾਰਾਂ। ਇੱਕ ਇੱਕ ਕਰਕੇ ਵੋਟਾਂ ਪਾ ਕੇ ਵੰਡੀਆਂ ਕਈ ਹਜ਼ਾਰਾਂ। ਵੋਟਾਂ ਪਾਓ ਜੀ ਵੇ ਹੋ ਗਈ ਉਮਰ ਅਠਾਰਾਂ। ਵੋਟਾਂ ਪਾਓ ਜੀ ਵੇ ਹੋ ਗਈ ਉਮਰ ਅਠਾਰਾਂ। ਵੋਟਾਂ ਪਾਓ ਜੀ ਵੇ ਹੋ ਗਈ ਉਮਰ ਅਠਾਰਾਂ। ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੀਰ। ਵੋਟਾਂ ਪਾਓ ਜੀ ਬੱਚਿਓ ਨਾਲ ਵੀਰ, ਵੋਟਾਂ ਪਾਓ ਜੀ ਬੱਚਿਓ ਨਾਲ ਵੀਰ, ਵੋਟਾਂ ਪਾਓ ਜੀ ਬੱਚਿਓ ਨਾਲ ਵੀਰ। ਬਾਈ ਬਾਈ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਪੇੜੇ। ਬਾਈ ਬਾਈ ਬੈਠੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਪੇੜੇ। ਕਰ ਲੋ ਤਿਆਰੀ ਜੀ, ਆ ਗਈਆਂ ਚੋਣਾਂ ਨੇੜੇ। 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 ਕਰ ਲੋ ਤਿਆਰੀ ਜੀ, ਆ ਗਈਆਂ ਚੋਣਾਂ ਨੇੜੇ।
ਅਹ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਲੋਕ ਸਭਾ ਦੀਆਂ ਸੱਤਵੇਂ ਪੜਾਅ ਦੇ ਵਿੱਚ ਪੰਜਾਬ ਵਿੱਚ ਵੋਟਾਂ ਪੈਣ ਜਾ ਰਹੀਆਂ, ਜਿਹਦੇ ਵਿੱਚ ਕਈ ਤਰ੍ਹਾਂ ਦੀਆਂ ਸਵੀਪ ਐਕਟੀਵਿਟੀਜ਼ ਵੋਟਰਾਂ ਨੂੰ ਜਾਗਰੂਕ ਕਰਨ ਵਾਸਤੇ ਅਤੇ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਕਿ ਵੀ ਉਹ ਵੋਟਾਂ 'ਚ ਜ਼ਰੂਰ ਹਿੱਸਾ ਲੈਣ, ਕੀਤੀਆਂ ਜਾ ਰਹੀਆਂ ਹਨ। ਉਸੇ ਲੜੀ ਦੇ ਵਿੱਚ ਅੱਜ ਫਿਲੌਰ ਦੇ ਵਿੱਚ, ਫਿਲੌਰ ਜੋ ਕਿ ਜ਼ੀਰੋ ਤੀਹ ਅਸੈਂਬਲੀ ਕਨਸਟੀਚੁਐਂਸੀ ਹੈ, ਜਲੰਧਰ ਪਾਰਲੀਮੈਂਟਰੀ ਕਨਸਟੀਚੁਐਂਸੀ ਦਾ ਹਿੱਸਾ ਹੈ, ਇਹਦੇ ਵਿੱਚ ਵੋਟਰਾਂ ਨੂੰ ਜਾਗਰੂਕ ਕਰਨ ਵਾਸਤੇ ਸਾਡੇ Government Girls Senior Secondary School ਦੇ ਬੱਚਿਆਂ ਨੇ ਅਤੇ ਲੋਕਲ ਜੋ ਹੋਰ ਸਟੂਡੈਂਟਸ, ਹੋਰ ਇੰਸਟੀਚਿਊਟਸ ਦੇ ਬੱਚੇ ਹੈਗੇ ਆ, ਉਹਨਾਂ ਨੇ ਰਲ ਮਿਲ ਕੇ ਇੱਕ ਪ੍ਰੋਗਰਾਮ ਉਲੀਕਿਆ ਸੀ, ਜਿਸ ਦਾ ਨਾਮ ਰੱਖਿਆ ਸੀ ਫਲੈਸ਼ ਮੌਬ। ਇਸ ਤਹਿਤ ਇਹਨਾਂ ਸਾਰੇ ਬੱਚਿਆਂ ਨੇ ਅਚਾਨਕ ਹੀ ਸ਼ਹਿਰ ਦੇ ਵਿੱਚ ਅ, ਸੜਕ ਦੇ ਉੱਪਰ ਪਹੁੰਚ ਕੇ ਆਉਣ ਜਾਣ ਵਾਲੇ ਟ੍ਰੈਫਿਕ ਨੂੰ ਉਤਸ਼ਾਹਿਤ ਕੀਤਾ ਅਤੇ ਉਹਨਾਂ ਦੇ ਨਾਲ ਰਲ ਕੇ ਗਿੱਧਾ ਅਤੇ ਭੰਗੜਾ ਕੀਤਾ। ਅਤੇ ਇਸ ਗਿੱਧੇ ਦੇ ਵਿੱਚ ਉਹ ਬੋਲੀਆਂ ਪਾਈਆਂ ਗਈਆਂ ਜਿਸ ਨਾਲ ਫਿਲੌਰ ਸ਼ਹਿਰ ਵਾਸੀ ਅ, ਜਾਗਰੂਕ ਹੋਣ ਅਤੇ ਵੋਟਾਂ ਦੇ ਵਿੱਚ ਆਪਣਾ ਹਿੱਸਾ ਪਾਉਣ। ਇਹਦੇ ਵਿੱਚ ਸਕੂਲਾਂ ਦੇ ਬੱਚਿਆਂ ਨੇ, ਟੀਚਰਾਂ ਨੇ ਅਤੇ ਸਾਡੀ ਟੀਮ ਨੇ ਅਤੇ ਫਿਲੌਰ ਵਾਸੀਆਂ ਨੇ ਬਹੁਤ ਹੀ ਹੁੰਮ ਹੁਮਾ ਕੇ ਹਿੱਸਾ ਲਿੱਤਾ। ਅਤੇ ਮੈਂ ਫਿਲੌਰ ਵਾਸੀਆਂ ਨੂੰ ਇਹ ਅ, ਬੇਨਤੀ ਕਰਦਾ ਕਿ ਉਹ ਇਹਨਾਂ ਵੋਟਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਮੈਨੂੰ ਉਮੀਦ ਹੈ ਕਿ ਫਿਲੌਰ ਵਾਸੀ ਇਸ ਵਾਰੀ ਸੌ ਪਰਸੈਂਟ ਵੋਟਾਂ ਪਾਉਣਗੇ।
ਅੱਜ ਜੀ ਫਿਲੌਰ ਦੇ ਵਿੱਚ ਸਵੀਪ ਐਕਟੀਵਿਟੀਜ਼ ਦੇ ਵਿੱਚ ਜਿਹੜਾ ਹੈ ਤੇ ਇੱਕ ਫਲੈਸ਼ ਮੌਬ ਨਾਂ ਦਾ ਇਹ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਬੱਚਿਆਂ ਨੇ ਜਿਹੜੀ ਆ ਜਾਗੋ ਦੇ ਰੂਪ ਵਿੱਚ ਸਕੂਲ ਦੇ ਵਿੱਚੋਂ ਨਿਕਲ ਕੇ ਇਹ ਜਿਹੜਾ ਚੌਂਕ ਦੇ ਵਿੱਚ ਜਾ ਕੇ ਬ- ਜਿਹੜਾ ਹੈ ਗਿੱਧਾ ਪਾਇਆ ਤੇ ਮੈਸੇਜ ਦਿੱਤਾ ਗਿਆ ਕਿ ਜਿਹੜਾ ਇੱਕ ਜੂਨ ਨੂੰ ਜਿਹੜੀਆਂ ਚੋਣਾਂ ਹੋਣੀਆਂ ਨੇ, ਉਸ ਵਿੱਚ ਸਾਡੇ ਜਿਹੜੇ ਫਿਲੌਰ ਵਾਸੀਆਂ ਨੇ ਵੱਧ ਚੜ੍ਹ ਕੇ ਉਹ ਹਿੱਸਾ ਲੈਣਾ ਵਾ। ਇਸ ਵਾਰ ਸੱਤਰ ਪਾਰ ਜਿਹੜਾ ਹੈ ਪ੍ਰੋਗਰਾਮ ਹੈ ਸਾਡਾ ਕਿ ਇਸ ਵਾਰ ਅਸੀਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾਉਣੀਆਂ, ਸੱਤਰ ਪਰਸੈਂਟ ਤੋਂ ਉੱਤੇ ਜਾਣਾ। ਤੇ ਇਸ ਜਿਹੜਾ ਪ੍ਰੋਗਰਾਮ ਹੈ, ਇਹ ਇਹਦੇ ਵਿੱਚ ਅਸੀਂ ਇਹ ਜੂਨ ਨੂੰ, ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪਾਉਣੀਆਂ, ਉਹਨੂੰ ਚੁਣਾਵ ਦੇ ਪਰਵ ਦੇ ਵਾਂਗੂ ਮਨਾਉਣਾ, ਇੱਕ ਤਿਉਹਾਰ ਦੇ ਵਾਂਗੂ ਮਨਾਉਣਾ, ਇਸ ਤਰ੍ਹਾਂ ਦਾ ਅਸੀਂ ਮੈਸੇਜ ਦੇਣ ਦੀ ਇਹ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਹੜੀਆਂ ਬੱਚਿਆਂ ਨੇ ਜਿਹੜਾ ਗਿੱਧੇ ਦੀ ਡਰੈਸ ਦੇ ਵਿੱਚ ਜਿਹੜੀਆਂ ਇੱਥੇ ਗਈਆਂ ਸੀ, ਸਾਰਿਆਂ ਨੇ ਜਿਹੜੀਆਂ ਬੋਲੀਆਂ ਚੋਣਾਂ ਨਾਲ ਸੰਬੰਧਿਤ ਜਿਹੜੀਆਂ ਪਾਈਆਂ।
ਅ, ਅੱਜ ਸਾਡੇ ਫਿਲੌਰ ਸ਼ਹਿਰ ਦੇ ਵਿੱਚ ਵੋਟਾਂ ਪ੍ਰਤੀ ਜਾਗਰੂਕ ਕਰਨ ਲਈ ਇੱਕ ਜਾਗੋ ਦੇ ਰੂਪ ਵਿੱਚ ਪ੍ਰੋਗਰਾਮ ਰੱਖਿਆ ਗਿਆ, ਕਿਉਂਕਿ ਵੈਸੇ ਵੀ ਸਭ ਨੂੰ ਪਤਾ ਹੈ ਕਿ ਇੱਕ ਚੰਗੇ ਦੇਸ਼ ਦੀ ਬੁਨਿਆਦ ਚੰਗੇ ਵੋਟਰ ਹੁੰਦੇ ਹੈ। ਅ, ਇਸ ਕਰਕੇ ਪੂਰੇ ਸ਼ਹਿਰ ਦੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਇਹ ਜਾਗੋ ਕੱਢੀ ਗਈ ਕਿ ਸਾਰੇ ਜਣੇ ਇੱਕ ਜੂਨ ਨੂੰ ਵੋਟਾਂ 'ਚ ਭਾਗ ਲੈਣ ਤੇ ਸਹੀ ਸਰਕਾਰ ਦੀ ਚੋਣ ਕਰਨ।
ਅੱਜ ਅਸੀਂ ਆਪਣੇ ਫਿਲੌਰ ਸ਼ਹਿਰ ਵਿੱਚ ਜੋ ਅ, ਵੋਟਾਂ ਸੰਬੰਧੀ ਜਾਗੋ ਕੱਢੀ ਹੈ, ਜਿਸ ਤੋਂ ਜਾਗਰੂਕ ਹੋ ਕੇ ਲੋਕ ਆਪਣੇ ਇੱਕ ਜੂਨ ਨੂੰ ਵੋਟਾਂ ਦੇ ਸਕਣ, ਤਾਂ ਜੋ ਆਪਣੇ ਦੇਸ਼ ਆਪਣਾ ਅਤੇ ਆਪਣੇ ਦੇਸ਼ ਦਾ ਭਵਿੱਖ ਬਣਾ ਸਕਣ ਇੱਕ ਚੰਗੇ ਨਾਗਰਿਕ ਨੂੰ ਚੁਣ ਕੇ। ਵੋਟਰਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਦੇਸ਼ ਦੇ ਚੰਗੇ ਭਵਿੱਖ ਲਈ ਇੱਕ ਸੂਝਵਾਨ ਅਤੇ ਪੜ੍ਹੇ ਲਿਖੇ ਨੌ ਪੜ੍ਹੇ ਲਿਖੇ ਨੌਜਵਾਨ ਦੀ ਹੀ ਚੋਣ ਕਰਨ, ਤਾਂ ਜੋ ਦੇਸ਼ ਇੱਕ ਵਧੀਆ ਸਥਿਤੀ 'ਤੇ ਜਾ ਸਕੇ।